ਸਾਰੇ ਵੀਰਾਂ ਤੇ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। P B zero ਸੱਤ Bahga channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ ਜੀ। ਅੱਜ ਅਸੀਂ ਤੁਹਾਡੇ ਲਈ ਦੂਜਾ ਪਾਰਟ ਲੈ ਕੇ ਆਏ ਆ ਉਹਨਾਂ ਗੱਲਾਂ ਦਾ, ਜਿਨ੍ਹਾਂ ਗੱਲਾਂ ਦੇ ਨਾਲ ਤੁਹਾਡੀ ਜ਼ਿੰਦਗੀ ਬਹੁਤ ਹੀ ਬਦਲ ਜਾਊਗੀ। ਸਭ ਤੋਂ ਪਹਿਲਾਂ ਆਪਣੇ ਮਨ ਨੂੰ ਸ਼ਾਂਤ ਕਰੋ ਜੀ। ਕਿਰਪਾ ਦੇ ਮਾਮਲੇ ਵਿੱਚ ਆਪਣੇ ਨਾਲੋਂ ਘੱਟ ਕਿਰਪਾ ਵਾਲੇ ਨੂੰ ਦੇਖੋ, ਸ਼ੁਕਰਗੁਜ਼ਾਰ ਬਣ ਜਾਓਗੇ। ਮੁਸੀਬਤ ਦੇ ਮਾਮਲੇ ਵਿੱਚ ਆਪਣੇ ਨਾਲੋਂ ਵੱਧ ਮੁਸੀਬਤ ਵਾਲੇ ਨੂੰ ਦੇਖੋ, ਸਬਰ ਕਰਨ ਵਾਲੇ ਬਣ ਜਾਓਗੇ। ਜਦੋਂ ਮੀਂਹ ਪੈਂਦਾ ਏ ਤਾਂ ਖਾਲੀ ਪਏ ਘੜੇ ਆਪਣੇ ਆਪ ਭਰ ਜਾਂਦੇ ਨੇ, ਪਰ ਉੱਚੇ ਉੱਚੇ ਵੱਡੇ ਟਿੱਬੇ ਸੁੱਕੇ ਹੀ ਰਹਿ ਜਾਂਦੇ ਨੇ। ਆਪਣੇ ਆਪ ਨੂੰ ਖਾਲੀ ਰੱਖੋ, ਕਿਉਂਕਿ ਖਾਲੀ ਝੋਲੀ ਹੀ ਭਰੀ ਜਾਂਦੀ ਏ। ਪਰਮਾਤਮਾ ਤੋਂ ਇਲਾਵਾ ਕਿਸੇ ਤੋਂ ਉਮੀਦ ਨਾ ਰੱਖੋ ਤੇ ਆਪਣੇ ਕਰਮਾਂ ਤੋਂ ਇਲਾਵਾ ਕਿਸੇ ਤੋਂ ਵੀ ਡਰੋ ਨਾ। ਰੱਬ ਤੇ ਭਰੋਸਾ ਇੱਕ ਬੱਚੇ ਵਾਂਗ ਕਰੋ, ਜਿਵੇਂ ਜਦੋਂ ਇੱਕ ਮਾਂ ਆਪਣੇ ਬੱਚੇ ਨੂੰ ਹਵਾ ਵਿੱਚ ਉਛਲਾਉਂਦੀ ਹੈ ਤਾਂ ਉਹ ਖੁਸ਼ ਹੁੰਦਾ ਏ, ਹੱਸਦਾ ਏ, ਕਿਉਂਕਿ ਉਸ ਨੂੰ ਯਕੀਨ ਹੁੰਦਾ ਕਿ ਉਹਦੀ ਮਾਂ ਉਹਨੂੰ ਕਦੇ ਵੀ ਡਿੱਗਣ ਨਹੀਂ ਦੇਵੇਗੀ। ਕਦੇ ਵੀ ਕਿਸੇ ਵੀ ਵਜ੍ਹਾ ਕਰਕੇ ਪਾਪ ਨਾ ਕਰੋ, ਕਿਉਂਕਿ ਵਜ੍ਹਾ ਤਾਂ ਇੱਕ ਦਿਨ ਖਤਮ ਹੋ ਜਾਏਗੀ, ਪਰ ਪਾਪ ਨਹੀਂ। ਤੇ ਹਰ ਨੇਕੀ ਲਈ ਤਕਲੀਫ ਝੱਲਿਆ ਕਰੋ, ਕਿਉਂਕਿ ਤਕਲੀਫਾਂ ਤਾਂ ਇੱਕ ਦਿਨ ਮੁੱਕ ਜਾਣਗੀਆਂ, ਪਰ ਕੀਤੀ ਹੋਈ ਨੇਕੀ ਕਦੇ ਵੀ ਨਹੀਂ। ਪਰਮਾਤਮਾ ਤੋਂ ਸਬਰ ਦੀ ਬਜਾਏ ਸਕੂਨ ਮੰਗੋ, ਕਿਉਂਕਿ ਸਬਰ ਸਭ ਕੁਝ ਗਵਾਉਣ ਦੇ ਬਾਅਦ ਮਿਲਦਾ ਏ, ਪਰ ਸਕੂਨ ਪ੍ਰਾਪਤ ਕਰਨ ਲਈ ਕੁਝ ਗਵਾਉਣਾ ਨਹੀਂ ਪੈਂਦਾ। ਮੈਂ ਗੁਨਾਹ ਇਸ ਤਰ੍ਹਾਂ ਕਰਦਾ ਜਿਵੇਂ ਉਹ ਦੇਖ ਹੀ ਨਹੀਂ ਰਿਹਾ, ਤੇ ਉਹ ਮਾਫ ਇਸ ਤਰ੍ਹਾਂ ਕਰ ਦਿੰਦਾ ਏ ਜਿਵੇਂ ਉਸ ਨੇ ਕਦੇ ਦੇਖਿਆ ਹੀ ਨਾ ਹੋਵੇ। ਜਦੋਂ ਵੀ ਆਪਣੀ ਹਸਤੀ ਤੇ ਹੰਕਾਰ ਹੋਵੇ ਤਾਂ ਇੱਕ ਵਾਰੀ ਸ਼ਮਸ਼ਾਨ ਦਾ ਚੱਕਰ ਲਾ ਲਿਆ ਕਰੋ। ਜਦੋਂ ਵੀ ਰੱਬ ਦਾ ਧੰਨਵਾਦ ਕਰਨਾ ਚਾਹੋ ਤਾਂ ਕਿਸੇ ਭੁੱਖੇ ਨੂੰ ਖਾਣਾ ਖਵਾ ਦਿਆ ਕਰੋ।
ਜਦੋਂ ਵੀ ਆਪਣੀ ਤਾਕਤ ਤੇ ਗੁਮਾਨ ਹੋਵੇ ਤਾਂ ਇੱਕ ਫੇਰਾ ਬਿਰਧ ਆਸ਼ਰਮ ਦਾ ਲਗਾ ਲਿਆ ਕਰੋ, ਤੇ ਜਦੋਂ ਵੀ ਤੁਹਾਡਾ ਸਿਰ ਸ਼ਰਧਾ ਨਾਲ ਝੁਕਿਆ ਹੋਵੇ ਤਾਂ ਆਪਣੇ ਮਾਪਿਆਂ ਦੇ ਪੈਰ ਦਬਾ ਲਿਆ ਕਰੋ। ਇਨਸਾਨ ਨੂੰ ਸਭ ਤੋਂ ਪਹਿਲਾਂ ਧਨਵਾਨ ਬਣਨ ਦੀ ਤਾਂਘ ਹੁੰਦੀ ਏ, ਫਿਰ ਉਸ ਵਿੱਚ ਸ਼ੋਹਰਤ ਦੀ ਆਸ ਪੈਦਾ ਹੁੰਦੀ ਏ ਤੇ ਫਿਰ ਤਾਕਤ ਦੀ ਲਾਲਸਾ ਜਨਮ ਲੈਂਦੀ ਹੈ ਤੇ ਆਖਰ ਨੂੰ ਉਹ ਸ਼ਾਂਤੀ ਦੀ ਭਾਲ ਵਿੱਚ ਮਿੱਟੀ ਵਿੱਚ ਮਿਲ ਜਾਂਦਾ ਏ। ਕਿਨਾਰੇ ਤੇ ਤੈਰਦੀ ਹੋਈ ਲਾਸ਼ ਨੂੰ ਦੇਖ ਕੇ ਇਹ ਸਮਝ ਵਿੱਚ ਆ ਗਿਆ ਕਿ ਬੋਝ ਸਰੀਰ ਦਾ ਨਹੀਂ ਹੁੰਦਾ, ਸਿਰਫ ਸਾਹਾਂ ਦਾ ਹੁੰਦਾ ਏ। ਵਕਤ ਨੂੰ ਪੈਦਾ ਕਰਨ ਵਾਲੇ ਨੂੰ ਥੋੜਾ ਵਕਤ ਦੇ ਕੇ ਤਾਂ ਦੇਖੋ, ਤੁਹਾਡਾ ਵਕਤ ਹੀ ਬਦਲ ਜਾਏਗਾ। ਕੁਝ ਸਮਾਂ ਇਕੱਲੇ ਬੈਠਿਆ ਕਰੋ, ਤੁਹਾਨੂੰ ਆਪਣੇ ਸਵਾਲਾਂ ਦੇ ਜਵਾਬ ਆਪਣੇ ਆਪ ਹੀ ਮਿਲਣ ਲੱਗਣਗੇ। ਤੇਰੀ ਨੇਕੀ ਦਾ ਲਿਬਾਸ ਹੀ ਤੇਰਾ ਬਦਨ ਢੱਕੇਗੀ। ਸੁਣਿਆ ਏ ਕਿ ਉੱਪਰ ਵਾਲੇ ਦੇ ਘਰ ਕੱਪੜਿਆਂ ਦੀ ਦੁਕਾਨ ਨਹੀਂ ਹੁੰਦੀ। ਜ਼ਿੰਦਗੀ ਇੱਕ ਸੋਹਣੀ ਕਿਤਾਬ ਏ, ਪਰ ਇਹ ਲਾਜ਼ਮੀ ਨਹੀਂ ਕਿ ਇਸ ਕਿਤਾਬ ਦੇ ਸਾਰੇ ਪੰਨੇ ਸੋਹਣੇ ਹੋਣ, ਸਾਡੇ ਹਿਸਾਬ ਨਾਲ ਹੋਣ। ਜੇਕਰ ਕੋਈ ਅਜਿਹਾ ਪੰਨਾ ਆ ਜਾਵੇ ਜਿਸ ਵਿੱਚ ਆਰਾਮ ਨਾ ਹੋਵੇ, ਸਕੂਨ ਨਾ ਹੋਵੇ, ਸ਼ਾਂਤੀ ਨਾ ਹੋਵੇ, ਤਾਂ ਸਬਰ ਕਰ ਲੈਣਾ। ਕੁਝ ਪਲ ਇਕੱਲੇ ਬੈਠ ਕੇ ਰੱਬ ਨੂੰ ਯਾਦ ਕਰ ਲੈਣਾ, ਯਕੀਨ ਕਰਿਓ ਬਹੁਤ ਸਕੂਨ ਮਿਲੇਗਾ। ਹਮੇਸ਼ਾ ਇਹਨਾਂ ਬ੍ਰਾਂਡਡ ਚੀਜ਼ਾਂ ਦੀ ਵਰਤੋਂ ਕਰੋ। ਬੁੱਲ੍ਹਾਂ ਲਈ ਸੱਚ, ਹੱਥਾਂ ਲਈ ਦਾਨ, ਦਿਲ ਲਈ ਪ੍ਰੇਮ, ਚਿਹਰੇ ਲਈ ਹਾਸੇ ਤੇ ਵੱਡਾ ਬਣਨ ਲਈ ਮਾਫੀ। ਜੋ ਮਿਲਿਆ ਏ ਉਹਦੇ ਵਿੱਚ ਸਕੂਨ ਲੱਭੋ, ਜੋ ਨਹੀਂ ਮਿਲਿਆ ਉਹ ਤਾਂ ਦਰਦ ਦਿੰਦਾ ਹੀ ਰਹੇਗਾ। ਤਲਾਬ ਹਮੇਸ਼ਾ ਖੂਹ ਤੋਂ ਕਈ ਗੁਣਾ ਵੱਡਾ ਹੁੰਦਾ ਹੈ, ਪਰ ਫਿਰ ਵੀ ਲੋਕ ਖੂਹ ਤੋਂ ਹੀ ਪਾਣੀ ਪੀਂਦੇ ਨੇ, ਕਿਉਂਕਿ ਖੂਹ ਵਿੱਚ ਗਹਿਰਾਈ ਤੇ ਸ਼ੁੱਧਤਾ ਹੁੰਦੀ ਏ। ਇਸੇ ਤਰ੍ਹਾਂ ਇਨਸਾਨ ਦਾ ਵੱਡਾ ਹੋਣਾ ਚੰਗੀ ਗੱਲ ਏ, ਉਹਦੀ ਸ਼ਖਸੀਅਤ ਵਿੱਚ ਗਹਿਰਾਈ ਤੇ ਵਿਚਾਰਾਂ ਵਿੱਚ ਸ਼ੁੱਧਤਾ ਹੋਣੀ ਲਾਜ਼ਮੀ ਏ, ਤਾਂ ਹੀ ਉਹ ਮਹਾਨ ਬਣਦਾ ਏ। ਜਿਸ ਦਿਨ ਤੁਹਾਨੂੰ ਆਪਣੀ ਕੀਮਤ ਖੁਦ ਪਤਾ ਚੱਲ ਜਾਵੇਗੀ, ਉਸ ਦਿਨ ਤੁਹਾਨੂੰ ਕਿਸੇ ਦੁਆਰਾ ਕੀਤੀ ਪ੍ਰਸ਼ੰਸਾ ਜਾਂ ਨਿੰਦਿਆ ਨਾਲ ਕੋਈ ਵੀ ਫਰਕ ਨਹੀਂ ਪਵੇਗਾ।
ਉਸ ਦਿਨ ਤੋਂ ਬਾਅਦ ਤੁਸੀਂ ਆਪਣੇ ਨਾਲ ਖੁਸ਼ ਰਹਿਣਾ ਸਿੱਖ ਜਾਵੋਗੇ। ਸੇਵਾ ਸਭ ਦੀ ਕਰੋ, ਪਰ ਆਸ ਕਿਸੇ ਤੇ ਨਾ ਰੱਖੋ, ਕਿਉਂਕਿ ਸੇਵਾ ਦਾ ਸੱਚਾ ਮੁੱਲ ਕੇਵਲ ਰੱਬ ਦੇ ਸਕਦਾ ਹੈ, ਇਨਸਾਨ ਨਹੀਂ। ਬਚਪਨ ਵਿੱਚ ਸਮਾਂ ਹੁੰਦਾ ਏ, ਤਾਕਤ ਹੁੰਦੀ ਏ, ਪਰ ਪੈਸਾ ਨਹੀਂ ਹੁੰਦਾ। ਜਵਾਨੀ ਵਿੱਚ ਤਾਕਤ ਹੁੰਦੀ ਏ, ਪੈਸਾ ਹੁੰਦਾ ਏ, ਪਰ ਸਮਾਂ ਨਹੀਂ ਹੁੰਦਾ। ਬੁਢਾਪੇ ਵਿੱਚ ਪੈਸਾ ਹੁੰਦਾ ਏ, ਸਮਾਂ ਹੁੰਦਾ ਏ, ਪਰ ਤਾਕਤ ਨਹੀਂ ਹੁੰਦੀ। ਇਸ ਲਈ ਜ਼ਿੰਦਗੀ ਦੇ ਹਰ ਪਲ ਦਾ ਆਨੰਦ ਲਓ ਤੇ ਘੱਟ ਵੱਧ ਤਾਂ ਚੱਲਦਾ ਹੀ ਰਹੇਗਾ। ਮੁੱਠੀ ਬੰਦ ਕਰਕੇ ਜਨਮ ਲਿਆ ਸੀ, ਹੱਥ ਫੈਲਾ ਕੇ ਜਾਣਾ ਏ। ਇਸ ਧਰਤੀ ਦਾ ਇੱਥੇ ਹੀ ਸਭ ਧਰਿਆ ਧਰਾਇਆ ਰਹਿ ਜਾਣਾ ਏ। ਤੁਹਾਡੇ ਦਿਲ ਵਿੱਚ ਜਿਹੜੇ ਵੀ ਵਿਅਕਤੀ ਪ੍ਰਤੀ ਨਾਰਾਜ਼ਗੀ ਹੋਵੇ, ਉਸ ਨੂੰ ਦਿਲੋਂ ਮਾਫ ਕਰ ਦਿਓ, ਕਿਉਂਕਿ ਮਾਫ ਕਰਨ ਨਾਲ ਤੁਸੀਂ ਕੇਵਲ ਉਸ ਬੰਦੇ ਨੂੰ ਹੀ ਨਹੀਂ, ਸਗੋਂ ਖੁਦ ਨੂੰ ਵੀ ਆਜ਼ਾਦ ਕਰ ਰਹੇ ਹੋ। ਤੁਸੀਂ ਆਪਣੇ ਦਿਲ ਦਿਮਾਗ ਦੋਹਾਂ ਨੂੰ ਆਜ਼ਾਦ ਕਰ ਰਹੇ ਹੋ। ਜੇਕਰ ਤੁਸੀਂ ਮਾਫ ਨਹੀਂ ਕਰੋਗੇ ਤਾਂ ਉਹ ਬੰਦਾ ਹਮੇਸ਼ਾ ਤੁਹਾਡੀ ਸੋਚ ਤੇ ਹਾਵੀ ਰਹੇਗਾ, ਤੁਹਾਡੇ ਦਿਲ ਤੇ ਦਿਮਾਗ ਤੇ ਸਵਾਰ ਰਹੇਗਾ। ਤੁਰਨ ਵਾਲੇ ਪੈਰਾਂ ਵਿੱਚ ਵੀ ਇੱਕ ਵੱਡਾ ਸਬਕ ਹੁੰਦਾ ਏ। ਇੱਕ ਅੱਗੇ ਵਧਦਾ ਹੈ ਤੇ ਇੱਕ ਪਿੱਛੇ ਹੁੰਦਾ ਏ, ਪਰ ਨਾ ਅੱਗੇ ਵਾਲੇ ਨੂੰ ਹੰਕਾਰ ਹੁੰਦਾ ਏ, ਨਾ ਹੀ ਪਿੱਛੇ ਵਾਲੇ ਦਾ ਅਪਮਾਨ, ਕਿਉਂਕਿ ਉਹ ਜਾਣਦੇ ਨੇ ਕਿ ਕੁਝ ਸਮੇਂ ਬਾਅਦ ਸਥਿਤੀ ਬਦਲਣੀ ਹੀ ਏ। ਇਹੀ ਤਾਂ ਜ਼ਿੰਦਗੀ ਏ। ਇਨਸਾਨ ਤਿੰਨ ਚੀਜ਼ਾਂ ਲਈ ਬਹੁਤ ਮਿਹਨਤ ਕਰਦਾ: ਮੇਰਾ ਨਾਮ ਚੰਗਾ ਹੋਵੇ, ਮੇਰਾ ਲਿਬਾਸ ਸੋਹਣਾ ਹੋਵੇ, ਮੇਰਾ ਘਰ ਸੋਹਣਾ ਹੋਵੇ। ਪਰ ਜਦੋਂ ਹੀ ਇਨਸਾਨ ਮਰ ਜਾਂਦਾ ਏ ਤਾਂ ਇਹ ਤਿੰਨੇ ਚੀਜ਼ਾਂ ਸਭ ਤੋਂ ਪਹਿਲਾਂ ਬਦਲਦੀਆਂ ਨੇ। ਨਾਮ ਸਵਰਗਵਾਸੀ ਹੋ ਜਾਂਦਾ ਏ, ਲਿਬਾਸ ਕਫਨ ਬਣ ਜਾਂਦਾ ਏ ਤੇ ਘਰ ਸ਼ਮਸ਼ਾਨ ਹੋ ਜਾਂਦਾ ਏ। ਇਸੇ ਨੂੰ ਕਹਿੰਦੇ ਨੇ ਜ਼ਿੰਦਗੀ ਦਾ ਨਿਯਮ। ਰੱਬਾ, ਮੇਰੇ ਤਿੰਨ ਗੁਨਾਹਾਂ ਨੂੰ ਮਾਫ ਕਰੀਂ, ਇਹ ਜਾਣਦੇ ਹੋਏ ਵੀ ਕਿ ਤੂੰ ਸਰਵ ਵਿਆਪੀ ਏ, ਮੈਂ ਤੈਨੂੰ ਹਰ ਥਾਂ ਲੱਭਦਾ ਹਾਂ। ਇਹ ਮੇਰਾ ਪਹਿਲਾ ਗੁਨਾਹ ਏ। ਤੂੰ ਸ਼ਬਦਾਂ ਤੋਂ ਪਰੇ ਆ, ਪਰ ਮੈਂ ਸ਼ਬਦਾਂ ਵਿੱਚ ਬੰਨ੍ਹਣ ਦੀ ਕੋਸ਼ਿਸ਼ ਕਰਦਾ ਹਾਂ, ਇੱਕ ਨਾਮ ਰੱਖਦਾ ਹਾਂ। ਇਹ ਮੇਰਾ ਦੂਜਾ ਗੁਨਾਹ ਏ।
ਤੂੰ ਸਰਵਜਨਕ ਏ, ਫਿਰ ਵੀ ਮੈਂ ਤੈਨੂੰ ਆਪਣੀਆਂ ਇੱਛਾਵਾਂ ਦੱਸਦਾ ਹਾਂ, ਉਹਨਾਂ ਨੂੰ ਪੂਰਾ ਕਰਨ ਲਈ ਆਖਦਾ ਹਾਂ। ਇਹ ਮੇਰਾ ਤੀਜਾ ਗੁਨਾਹ ਏ। ਰੱਬਾ, ਮੇਰੇ ਇਹ ਤਿੰਨਾਂ ਗੁਨਾਹਾਂ ਨੂੰ ਮਾਫ ਕਰ ਦੇਈਂ। ਬਿਨਾਂ ਮਹੂਰਤ ਦੇ ਜਨਮ ਲੈ ਕੇ ਜ਼ਿੰਦਗੀ ਭਰ ਸ਼ੁਭ ਮਹੂਰਤ ਦੇ ਚੱਕਰ ਵਿੱਚ ਫਸਿਆ ਬੰਦਾ ਇੱਕ ਦਿਨ ਬਿਨਾਂ ਕਿਸੇ ਮਹੂਰਤ ਦੇ ਹੀ ਚਲਿਆ ਜਾਂਦਾ ਏ। ਨਾਰਾਜ਼ ਨਾ ਹੋਣਾ ਕਦੇ ਵੀ ਇਹ ਸੋਚ ਕੇ ਕਿ ਕੰਮ ਮੇਰਾ ਪਰ ਨਾਮ ਕਿਸੇ ਹੋਰ ਦਾ ਹੋ ਰਿਹਾ ਏ, ਕਿਉਂਕਿ ਘਿਓ ਤੇ ਰੂੰ ਸਦੀਆਂ ਤੋਂ ਜਲ ਰਹੇ ਨੇ, ਪਰ ਲੋਕ ਕਹਿੰਦੇ ਨੇ ਕਿ ਦੀਵਾ ਬਲ ਰਿਹਾ ਏ। ਦੁਆ ਕਦੇ ਵੀ ਸਾਥ ਨਹੀਂ ਛੱਡਦੀ ਤੇ ਬਦਦੁਆ ਕਦੇ ਵੀ ਪਿੱਛਾ ਨਹੀਂ ਛੱਡਦੀ। ਜੋ ਦੇਵੋਗੇ ਉਹੀ ਵਾਪਸ ਆਵੇਗਾ, ਫਿਰ ਭਾਵੇਂ ਉਹ ਇੱਜ਼ਤ ਹੋਵੇ ਜਾਂ ਫਿਰ ਧੋਖਾ। ਹਰ ਇਨਸਾਨ ਦੀ ਜ਼ਿੰਦਗੀ ਵਿੱਚ ਇੱਕ ਸਮਾਂ ਜ਼ਰੂਰ ਅਜਿਹਾ ਆਉਂਦਾ ਏ ਜਦੋਂ ਉਹ ਦਿਲ ਦੀਆਂ ਗਹਿਰਾਈਆਂ ਨਾਲ ਮਹਿਸੂਸ ਕਰਦਾ ਕਿ ਇਸ ਦੁਨੀਆ ਵਿੱਚ ਪਰਮਾਤਮਾ ਤੋਂ ਇਲਾਵਾ ਕੋਈ ਵੀ ਆਪਣਾ ਨਹੀਂ ਏ। ਸਰੀਰ ਵਿੱਚ ਕੋਈ ਵੀ ਸੁੰਦਰਤਾ ਸਥਿਰ ਨਹੀਂ ਹੁੰਦੀ, ਸਥਿਰ ਸੁੰਦਰਤਾ ਹੁੰਦੀ ਏ ਇਨਸਾਨ ਦੇ ਕਰਮਾਂ ਵਿੱਚ, ਉਹਦੇ ਵਿਚਾਰਾਂ ਵਿੱਚ, ਉਸ ਦੀ ਆਵਾਜ਼ ਵਿੱਚ, ਉਸ ਦੇ ਵਿਵਹਾਰ ਵਿੱਚ, ਉਸ ਦੇ ਸੰਸਕਾਰ ਵਿੱਚ, ਉਸ ਦੇ ਚਰਿੱਤਰ ਵਿੱਚ। ਜਿਹੜੇ ਇਨਸਾਨ ਦੀ ਜ਼ਿੰਦਗੀ ਵਿੱਚ ਇਹ ਸਭ ਕੁਝ ਹੋਵੇ, ਉਹੀ ਦੁਨੀਆ ਦਾ ਸਭ ਤੋਂ ਸੁੰਦਰ ਇਨਸਾਨ ਹੁੰਦਾ ਏ। ਇੱਕ ਦਿਨ ਜਦੋਂ ਰੱਬ ਤੋਂ ਮੈਂ ਪੁੱਛਿਆ ਕਿ ਮੇਰੇ ਅੰਦਰ ਇਹ ਕਿਹੋ ਜਿਹਾ ਸ਼ੋਰ ਏ, ਉਹ ਹੱਸਿਆ ਤੇ ਕਹਿਣ ਲੱਗਾ, ਚਾਹਤਾਂ ਤੇਰੀਆਂ ਕੁਝ ਹੋਰ ਸੀ, ਪਰ ਰਾਹ ਤੇਰੇ ਕੁਝ ਹੋਰ ਨੇ। ਤੈਨੂੰ ਰੂਹ ਸੰਭਾਲਣੀ ਚਾਹੀਦੀ ਸੀ, ਪਰ ਤੂੰ ਸਿਰਫ ਸੂਰਤ ਸੰਭਾਲਣ ਤੇ ਜ਼ੋਰ ਲਾ ਰਿਹਾ ਏਂ। ਜ਼ਿੰਦਗੀ ਗਣਿਤ ਵਾਂਗ ਏ, ਸਹਾਵਾਂ ਘਟਦੀਆਂ ਜਾਂਦੀਆਂ ਨੇ, ਅਨੁਭਵ ਵੱਧਦੇ ਜਾਂਦੇ ਨੇ। ਅਸੀਂ ਵੱਖ-ਵੱਖ ਤਰੀਕਿਆਂ ਵਿੱਚ ਆਪਣੇ ਹਿਸਾਬ ਕਿਤਾਬ ਬਣਾਉਂਦੇ ਰਹਿੰਦੇ ਹਾਂ, ਗੁਣਾ ਭਾਗ ਕਰਦੇ ਰਹਿੰਦੇ ਹਾਂ, ਜਦ ਕਿ ਜ਼ਿੰਦਗੀ ਦਾ ਆਖਰੀ ਸੱਚ ਸਿਫਰ ਏ, ਜ਼ੀਰੋ ਏ।
ਮਸਤਕ ਨੂੰ ਥੋੜਾ ਝੁਕਾ ਕੇ ਦੇਖ, ਹੰਕਾਰ ਮਰ ਜਾਏਗਾ। ਅੱਖਾਂ ਨੂੰ ਥੋੜਾ ਠੰਡਾ ਕਰਕੇ ਦੇਖ, ਤੇਰਾ ਪੱਥਰ ਦਿਲ ਪਿਘਲ ਜਾਏਗਾ। ਦੰਦਾਂ ਨੂੰ ਥੋੜਾ ਆਰਾਮ ਦੇ ਕੇ ਦੇਖ, ਸਿਹਤ ਸੁਧਰ ਜਾਵੇਗੀ। ਜੀਭ ਨੂੰ ਥੋੜਾ ਰੋਕ ਕੇ ਦੇਖ, ਕਲੇਸ਼ ਸਾਰਾ ਖਤਮ ਹੋ ਜਾਵੇਗਾ। ਇੱਛਾਵਾਂ ਨੂੰ ਘਟਾ ਕੇ ਦੇਖ, ਖੁਸ਼ੀਆਂ ਦਾ ਸੰਸਾਰ ਦਿਖਾਈ ਦੇਵੇਗਾ। ਸਮੁੰਦਰ ਅੱਜ ਵੀ ਉਹਦੀ ਮਿਸਾਲ ਦਿੰਦਾ ਏ ਜੋ ਨਦੀਆਂ ਕਰਕੇ ਉਹਨੂੰ ਦਰਿਆ ਵਿੱਚ ਸੁੱਟ ਦਿੰਦਾ ਏ। ਆਪਣੀ ਭੁੱਖ ਦਾ ਦੋਸ਼ ਰੱਬ ਨੂੰ ਨਾ ਦਿਓ, ਉਹ ਤਾਂ ਮਾਂ ਦੇ ਪੇਟ ਵਿੱਚ ਵੀ ਬੱਚਿਆਂ ਨੂੰ ਪਾਲ ਲੈਂਦਾ ਏ। ਮਨ ਨੂੰ ਐਸਾ ਰੱਖੋ ਕਿ ਕਿਸੇ ਨੂੰ ਬੁਰਾ ਨਾ ਲੱਗੇ, ਦਿਲ ਨੂੰ ਐਸਾ ਰੱਖੋ ਕਿ ਕਿਸੇ ਨੂੰ ਦੁਖੀ ਨਾ ਕਰਿਓ, ਤੇ ਰਿਸ਼ਤਾ ਐਸਾ ਰੱਖਿਓ ਜਿਹਦਾ ਅੰਤ ਨਾ ਹੋਵੇ। ਜ਼ਿੰਦਗੀ ਵਿੱਚ ਹਰ ਕੋਈ ਕਿਸੇ ਨਾ ਕਿਸੇ ਤੇ ਭਰੋਸਾ ਕਰਕੇ ਜਿਉਂਦਾ ਏ। ਹਮੇਸ਼ਾ ਇਹੀ ਕੋਸ਼ਿਸ਼ ਕਰੋ ਕਿ ਜਿਹੜੇ ਲੋਕ ਤੁਹਾਡੇ ਤੇ ਵਿਸ਼ਵਾਸ ਕਰਦੇ ਨੇ, ਉਹਨਾਂ ਦਾ ਵਿਸ਼ਵਾਸ ਕਦੇ ਨਾ ਟੁੱਟੇ। ਆਪਣੇ ਚਰਿੱਤਰ ਦੀ ਹਮੇਸ਼ਾ ਸੰਭਾਲ ਕਰੋ, ਕਿਉਂਕਿ ਚਰਿੱਤਰ ਦੀ ਉਮਰ ਤੁਹਾਡੀ ਉਮਰ ਤੋਂ ਕਈ ਗੁਣਾ ਵੱਧ ਹੁੰਦੀ ਏ। ਤੁਸੀਂ ਇਸ ਦੁਨੀਆ ਤੋਂ ਚਲੇ ਵੀ ਜਾਓਗੇ, ਪਰ ਤੁਹਾਡੀ ਯਾਦ ਲੋਕਾਂ ਦੇ ਦਿਲਾਂ ਵਿੱਚ ਹਮੇਸ਼ਾ ਰਹੇਗੀ। ਸਕੂਨ ਨੂੰ ਲੱਭਣ ਦੀ ਕੋਸ਼ਿਸ਼ ਨਾ ਕਰੋ, ਸਕੂਨ ਨੂੰ ਵੰਡਣ ਦੀ ਕੋਸ਼ਿਸ਼ ਕਰੋ। ਸਕੂਨ ਆਪਣੇ ਆਪ ਹੀ ਮਿਲ ਜਾਏਗਾ। ਚਾਰ ਦਿਨਾਂ ਦੀ ਜ਼ਿੰਦਗੀ ਏ, ਹੱਸ ਕੇ ਖੇਡ ਕੇ ਬਿਤਾ ਲਓ। ਕਦੇ ਕਿਸੇ ਦਾ ਦਿਲ ਨਾ ਦੁਖਾਓ, ਸਭ ਦੇ ਦੁੱਖ ਸੁੱਖ 'ਚ ਸ਼ਾਮਲ ਹੋ ਜਾਓ। ਕੁਝ ਵੀ ਨਾਲ ਨਹੀਂ ਜਾਣਾ ਸਿਰਫ ਨੇਕੀ ਦੇ ਸਿਵਾਏ। ਕਰ ਭਲਾ ਤਾਂ ਹੋ ਭਲਾ, ਇਸ ਗੱਲ ਨੂੰ ਪੱਲੇ ਬੰਨ੍ਹ ਲਓ। ਦੋਸਤੋ, ਮੈਂ ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਿਆਉਂਦਾ ਰਹਾਂਗਾ, ਜੁੜੇ ਰਹੋ ਮੇਰੇ ਚੈਨਲ ਦੇ ਨਾਲ। ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਧੰਨਵਾਦ। ਨੈਕਸਟ ਵੀਡੀਓ ਲੈ ਕੇ ਜਲਦੀ ਹੀ ਤੁਹਾਡੇ ਲਈ ਹਾਜ਼ਰ ਹੋਵਾਂਗੇ। ਹੁਣ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਸਪੋਰਟ ਕਰੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਮੇਰੀ ਵੀਡੀਓ ਨੂੰ ਐਂਡ ਤੱਕ ਸੁਣਿਆ।